ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਸੋਹਿਲੇ ਮਹੱਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹੁਕਮੀ ਸਹਿਜੇ ਸੇਠ ਉਪਾਈ, ਘੜਿ ਘੜਿ ਵੇਖੈ ਆਪਣੀ ਵਡਿਆਈ। ਆਪੇ ਕਰੈ ਕਰਾਈ, ਆਪੇ ਹੁਕਮੈ ਰਹਿਆ ਸਮਾਈ ਹੈ। ਮਾਇਆ ਮੋਹ ਜਤ ਗੁਵਾਰਾ, ਗੁਰਮੁਖ ਬੂਝੈ ਕੋ ਵਿਚਾਰੈ। ਆਪੇ ਨਦਰ ਕਰੇ ਸੋ ਪਾਈ, ਆਪੇ ਮੇਲ ਮਿਲਾਈ ਹੈ। ਆਪੇ ਮੇਲੈ ਦੇ ਵਡਿਆਈ, ਗੁਰ ਪ੍ਰਸਾਦਿ ਕੀਮਤ ਪਾਈ। ਮਨਮੁਖ ਬਹੁਤ ਫਿਰੈ ਬਿਲਾਦੀ, ਦੂਜੈ ਭਾਈ ਖੁਆਈ। ਹਉਮੈ ਮਾਇਆ ਵਿਚੈ ਪਾਈ। ਮਨਮੁਖ ਭੂਲੈ ਪਤ ਗਵਾਈ, ਗੁਰਮੁਖ ਹੋਵੈ ਸੋ ਨਾਈ। ਰਾਚੈ ਸਾਚੈ ਰਹਿਆ ਸਮਾਈ ਹੈ। ਗੁਰ ਤੇ ਗਿਆਨ ਨਾਮ ਰਤਨ ਪਾਇਆ, ਮਨਸਾ ਮਾਰ ਮਨ ਮਾਹਿ ਸਮਾਇਆ। ਆਪੇ ਖੇਲ ਕਰੈ ਸਭ ਕਰਤਾ, ਆਪੇ ਦੇ ਬੁਝਾਈ ਹੈ। ਸਤਿਗੁਰ ਸੇਵੈ ਆਪ ਗਵਾਈ, ਮਿਲ ਪ੍ਰੀਤਮ ਸ਼ਬਦ ਸੁਖ ਪਾਈ। ਅੰਤਰ ਪਿਆਰ ਭਗਤੀ ਰਾਤਾ, ਸਹਿਜ ਮਤੈ ਬਣ ਆਈ ਹੈ। ਦੂਖ ਨਿਵਾਰਨ ਗੁਰ ਤੇ ਜਾਤਾ, ਆਪ ਮਿਲਿਆ ਜਗ ਜੀਵਨ ਦਾਤਾ। ਜਿਹਨੋ ਲਾਇ ਸੋਈ ਬੂਝੈ, ਭਉ ਭਰਮ ਸਰੀਰੋਂ ਜਾਈ ਹੈ। ਆਪੇ ਗੁਰਮੁਖ ਆਪੇ ਦੇਵੈ, ਸੱਚੈ ਸ਼ਬਦੇ ਸਤਿਗੁਰ ਸੇਵੈ। ਜਰਾ ਜਮ ਜਮ ਜੋ ਤਿਸ ਜੋਹਿ ਨ ਸਾਕੈ, ਸਾਚੈ ਸਿਉ ਬਣ ਆਈ ਹੈ। ਤ੍ਰਿਸ਼ਨਾ ਅਗਨ ਜਲੈ ਸੰਸਾਰਾ, ਜਲ ਜਲ ਖਪੈ ਬਹੁਤ ਵਿਕਾਰਾ। ਮਨਮੁਖ ਠੌਰ ਨ ਪਾਈ ਕਬਹੂੰ, ਸਤਿਗੁਰ ਬੂਝ ਬੁਝਾਈ ਹੈ। ਸਤਿਗੁਰ ਸੇਵਨ ਸੇ ਵਡਭਾਗੀ, ਸਾਚੈ ਨਾਮ ਸਦਾ ਲਿਵ ਲਾਗੀ। ਅੰਤਰ ਨਾਮ ਰਵਿਆ ਨਿਹਕਾਵਲ, ਤਿਸਨਾ ਸ਼ਬਦ ਬੁਝਾਈ ਹੈ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਵਿਰਲਾ ਕਿਨੈ ਪਛਾਣੀ। ਸੱਚੈ ਸ਼ਬਦ ਰਤੈ ਵੈਰਾਗੀ, ਆਵਣ ਜਾਣ ਰਹਾਈ ਹੈ। ਸ਼ਬਦ ਬੁਝੈ ਸੋ ਮੈਲ ਚੁਕਾਈ, ਨਿਰਮਲ ਨਾਮ ਵਸੈ ਮਨ ਆਈ। ਸਤਿਗੁਰ ਆਪਣਾ ਸਦ ਹੀ ਸੇਵੈ, ਹਉਮੈ ਵਿੱਚੋਂ ਜਾਈ ਹੈ। ਗੁਰ ਤੇ ਬੂਝੈ ਤਾਂ ਦਰ ਸੂਝੈ, ਨਾਮ ਵਿਹੂਣਾ ਕਤ ਕਤ ਲੂਝੈ। ਸਤਿਗੁਰ ਸੇਵੈ ਕੀ ਵਡਿਆਈ, ਤਿਸਨਾ ਭੂਖ ਗਵਾਈ ਹੈ। ਆਪੇ ਆਪ ਮਿਲੈ ਤਾਂ ਬੂਝੈ, ਗਿਆਨ ਵਿਹੂਣਾ ਕਛੂ ਨ ਸੂਝੈ। ਗੁਰ ਕੀ ਦਾਸ ਸਦਾ ਮਨ ਅੰਤਰ ਬਾਣੀ ਸ਼ਬਦ ਬੁਝਾਈ ਹੈ। ਜੋ ਧੁਰ ਲਿਖਿਆ ਸੋ ਕਰਮ ਕਮਾਇਆ, ਕੋਈ ਨ ਮੇਟੈ ਧੁਰ ਫਰਮਾਇਆ। ਸਤ ਸੰਗਤ ਮੈਂ ਤਿਨਹੀ ਵਾਸਾ, ਜਿਨ ਕੋ ਧੁਰ ਲਿਖ ਪਾਈ ਹੈ। ਆਪਣੀ ਨਦਰ ਕਰੇ ਸੋ ਪਾਈ, ਸੱਚੈ ਸ਼ਬਦ ਤਾੜੀ ਚਿਤ ਲਾਈ। ਨਾਨਕ ਦਾਸ ਕਹੈ ਬੇਨੰਤੀ, ਭਿਖਿਆ ਨਾਮ ਦਰ ਪਾਈ ਹੈ, ਭਿਖਿਆ ਨਾਮ ਦਰ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।